ਜ਼ਮੀਨੀ ਝਗੜੇ ਦੇ ਚਲਦੇ ਵਿਵਾਦ ਇੱਥੋਂ ਤੱਕ ਵੱਧ ਗਿਆ ਕਿ ਇੱਕ ਵਿਅਕਤੀ ਨੇ ਦੂਜੇ ਵਿਅਕਤੀ ਨੂੰ ਟਰੈਕਟਰ ਹੇਠਾਂ ਕੁਚਲ ਕੇ ਕਤਲ ਕਰ ਦਿੱਤਾ। ਜ਼ਮੀਨ ਨੂੰ ਲੈ ਕੇ ਦੋਵਾਂ ਧਿਰਾਂ ਦਰਮਿਆਨ ਲੰਬੇ ਸਮੇਂ ਤੋਂ ਝਗੜਾ ਚੱਲ ਰਿਹਾ ਸੀ ਤੇ 15 ਮਈ ਨੂੰ ਮ੍ਰਿਤਕ ਦਵਾਈ ਲੈਣ ਦੇ ਲਈ ਗਿਆ ਸੀ ਤੇ ਜਿਉਂ ਹੀ ਉਹ ਪਿੰਡ ਤੋਂ ਕੁਝ ਦੂਰੀ ਤੇ ਲਿੰਕ ਰੋਡ ਤੇ ਆਇਆ ਤਾਂ ਟਰੈਕਟਰ ਉੱਤੇ ਸਵਾਰ ਕਾਤਲ ਨੇ ਉਸ ਨੂੰ ਆਪਣੇ ਟਰੈਕਟਰ ਦੇ ਨਾਲ ਕੁਚਲ ਦਿੱਤਾ। ਇੰਨਾ ਹੀ ਨਹੀਂ, ਉਹ ਮ੍ਰਿਤਕ ਨੂੰ ਮੋਟਰਸਾਈਕਲ ਸਮੇਤ ਕੁਝ ਦੂਰੀ ਤੇ ਖਿੱਚ ਕੇ ਵੀ ਲੈ ਕੇ ਗਿਆ ਤੇ ਬਾਅਦ ਵਿੱਚ ਟਰੈਕਟਰ ਛੱਡ ਕੇ ਉੱਥੋਂ ਹੀ ਭੱਜ ਗਿਆ ਤੇ ਮ੍ਰਿਤਕ ਦੀ ਮੌਕੇ ਤੇ ਹੀ ਮੌਤ ਹੋ ਗਈ। ਮਾਮਲਾ ਹੁਸ਼ਿਆਰਪੁਰ ਦੇ ਸ਼ਾਹਪੁਰ ਦਾ ਹੈ, ਜਿੱਥੇ ਕਿ 12 ਦਿਨਾਂ ਬਾਅਦ ਫਰਾਰ ਚੱਲ ਰਹੇ ਮੁਲਜ਼ਮ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਗਿਆ।
ਇਹ ਮੁਕੱਦਮਾ ਨੰਬਰ 84 ਮਿਤੀ 15/5/25 ਨੂੰ ਅੰਡਰ ਸੈਕਸ਼ਨ 103, 324 4 BNSS, 32 B SC Act PS Dasuya ਵਿੱਚ ਦਰਜ ਹੋਇਆ ਸੀ ਤੇ ਇਹ ਮੁਕੱਦਮਾ ਜਿਹੜਾ ਹੈ ਬਣੀ ਪੁੱਤਰ ਜੋਗਿੰਦਰ ਵਾਸੀ ਪਿੰਡ ਸ਼ਾਹਪੁਰ ਨੇ ਦਰਜ ਕਰਾਇਆ ਸੀ ਕਿ ਉਸਦੇ ਪਿਤਾ ਮੋਟਰਸਾਈਕਲ ਤੇ ਕਰੀਬ 10:20 ਤੇ ਟਾਂਡਾ ਸਾਈਡ ਨੂੰ ਜਾ ਰਹੇ ਸੀ ਤੇ ਇੰਨੇ ਨੂੰ ਮਨਜੀਤ ਸਿੰਘ ਉਰਫ ਸਾਹਿਬ ਨੇ ਆਪਣੇ ਟਰੈਕਟਰ ਦੇ ਉੱਤੇ ਲਿਆ ਕੇ ਉਸ ਨੂੰ ਮਾਰ ਦਿੱਤਾ। ਤੇ ਜੋ ਇਹਨਾਂ ਦੀ ਆਪਸੀ ਰੰਜਿਸ਼ ਸੀ, ਉਹ ਇਹਨਾਂ ਦੇ ਪਹਿਲੇ ਜਿਹੜੇ ਜ਼ਮੀਨਾਂ ਦੇ ਕੇਸ ਚੱਲਦੇ ਸੀ, ਉਹਦੇ ਕਰਕੇ ਜਿਹੜਾ ਹੈ ਬਈ ਇਹਨਾਂ ਨੇ ਮਾਰਿਆ ਹੈ। ਉਹਦੇ 'ਤੇ ਪਰਚਾ ਦਰਜ ਕੀਤਾ ਸੀ ਤੇ ਮਨਜੀਤ ਸਿੰਘ ਜਿਹੜਾ ਸੀ ਉਸ ਦਿਨ ਤੋਂ ਹੀ ਮਾਰ ਕੇ ਤੇ ਫਰਾਰ ਸੀ ਤੇ ਉਹਦੀ ਭਾਲ ਵਿੱਚ ਪੁਲਿਸ ਲੱਗੀ ਹੋਈ ਸੀ। ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਐਸਪੀਡੀ ਸ਼੍ਰੀ ਮੁਕੇਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ 'ਤੇ ਅਸੀਂ ਇਸ ਨੂੰ ਭਾਲ ਕਰਦਿਆਂ ਨੇ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ ਅਤੇ ਇਹ ਜੋ ਸਾਡੇ ਪਾਸ ਪੁਲਿਸ ਰਿਮਾਂਡ 'ਤੇ ਹੈ, ਇਹਦੀ ਫਰਦਰ ਪੁੱਛਗਿੱਛ ਜਾਰੀ ਹੈ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।